ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ। ਜਬ ਤੱਕ ਸੂਰਜ ਚਾਂਦ ਰਹੇਗਾ, ਤੇਰਾ ਨਾਮ ਰਹੇਗਾ। ਜਬ ਤੱਕ ਸੂਰਜ ਚਾਂਦ ਰਹੇਗਾ।
ਜਿਉਂਦੇ ਜੀ ਖੂਨਦਾਨ ਕਰਕੇ ਅਤੇ ਮਰਨ ਉਪਰੰਤ ਅੱਖਾਂ ਅਤੇ ਸਰੀਰਦਾਨ ਕਰਕੇ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਸਮਾਜ ਵਿੱਚ ਮਨੁੱਖਤਾ ਦੀ ਮਿਸਾਲ ਕਾਇਮ ਕਰ ਰਹੇ ਹਨ। ਸਰੀਰਦਾਨ ਦੀ ਇਸ ਕੜੀ ਦੇ ਵਿੱਚ ਇੱਕ ਹੋਰ ਨਾਂ ਜੁੜ ਗਿਆ ਹੈ, ਉਹ ਹੈ ਚੰਡੀਗੜ੍ਹ ਸੈਕਟਰ ਛਪੰਜਾ ਦੇ ਰਹਿਣ ਵਾਲੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਅਵਤਾਰ ਸਿੰਘ ਇੰਸਾਂ ਦਾ, ਜੋ ਪਿਛਲੇ ਕੁਝ ਸਮੇਂ ਤੋਂ ਬਿਮਾਰ ਰਹਿਣ ਕਾਰਨ ਆਪਣੇ ਸਵਾਸਾਂ ਰੂਪੀ ਪੂੰਜੀ ਨੂੰ ਪੂਰਾ ਕਰਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਸਰੀਰਦਾਨੀ ਦੇ ਭਰਾ ਪੰਦਰਾਂ ਮੈਂਬਰ ਮਨਜੀਤ ਮਿੰਟਾ ਇੰਸਾਂ ਨੇ ਦੱਸਿਆ ਕਿ ਉਹਨਾਂ ਦੇ ਭਰਾ ਨੇ ਜਿਉਂਦੇ ਜੀ ਮੌਤ ਤੋਂ ਬਾਅਦ ਸਰੀਰਦਾਨ ਲਈ ਫਾਰਮ ਲਿਖਤੀ ਵਿੱਚ ਭਰਿਆ ਹੋਇਆ ਸੀ। ਇਸ ਲਈ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਹੋਇਆਂ ਅਤੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ RamRahim ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਡੇਰਾ ਸੱਚਾ ਸੌਦਾ ਵੱਲੋਂ ਚਲਾਈ ਗਈ ਅਮਰ ਸੇਵਾ ਮੁਹਿੰਮ ਮੈਡੀਕਲ ਅਤੇ ਖੋਜ ਕਾਰਜਾਂ ਲਈ ਸਰੀਰਦਾਨ ਕਰਨਾ ਦੇ ਤਹਿਤ ਉਹਨਾਂ ਦਾ ਮ੍ਰਿਤ ਸਰੀਰ ਮੈਡੀਕਲ ਖੋਜਾਂ ਦੇ ਲਈ ਸਰਕਾਰੀ ਮੈਡੀਕਲ ਕਾਲਜ ਅਤੇ ਖੋਜ ਕੇਂਦਰ ਰਾਜੌਰੀ, ਜੰਮੂ ਅਤੇ ਕਸ਼ਮੀਰ ਨੂੰ ਦਾਨ ਕੀਤਾ ਗਿਆ ਹੈ। ਜੋਤੀਦਾਨ ਮੁਹਿੰਮ ਤਹਿਤ ਉਹਨਾਂ ਦੀਆਂ ਅੱਖਾਂ ਵੀ ਪੀਜੀਆਈ ਹਸਪਤਾਲ ਚੰਡੀਗੜ੍ਹ ਨੂੰ ਦਾਨ ਕੀਤੀਆਂ ਗਈਆਂ ਹਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਚੰਡੀਗੜ੍ਹ ਦੇ ex senior deputy mayor ਦਰਸ਼ਨ ਗਰਗ ਨੇ ਆਖਿਆ ਕਿ ਸਰੀਰਦਾਨ ਅਤੇ ਨੇਤਰਦਾਨ ਕਰਨ ਵਾਲੇ ਅਵਤਾਰ ਸਿੰਘ ਇੰਸਾਂ ਨੇ ਸਰੀਰਦਾਨ ਕਰਕੇ ਮਾਨਵਤਾ ਭਲਾਈ ਦਾ ਬਹੁਤ ਹੀ ਚੰਗਾ ਕੰਮ ਕੀਤਾ ਹੈ। ਇਸ ਮੌਕੇ ਬੇਟਾ ਬੇਟੀ ਇੱਕ ਸਮਾਨ ਮੁਹਿੰਮ ਦੇ ਤਹਿਤ ਸਰੀਰਦਾਨੀ ਅਤੇ ਨੇਤਰਦਾਨੀ ਅਵਤਾਰ ਸਿੰਘ ਇੰਸਾਂ ਦੀ ਧੀਆਂ ਗੁਰਲੀਨ ਕੌਰ ਇੰਸਾਂ, ਜਸਮੀਤ ਕੌਰ ਇੰਸਾਂ ਅਤੇ ਪੁੱਤਰ ਅਰਸ਼ਦੀਪ ਅਤੇ ਕਰਨਦੀਪ ਨੇ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ।
ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ, ਜਬ ਤੱਕ ਸੂਰਜ ਚਾਂਦ ਰਹੇਗਾ, ਜਬ ਤੱਕ ਸੂਰਜ ਚਾਂਦ ਰਹੇਗਾ।
ਨੂੰ ਇੱਕ ਦਾਨ ਦੇ ਤੌਰ ਤੇ ਦਿੱਤਾ ਜਾਵੇ। ਧੰਨ ਧੰਨ ਸਤਿਗੁਰੂ ਦਾ ਮਤਲਬ ਤਾਂ ਮੈਂ ਇਸ ਤੋਂ ਇਹ ਸਮਝਦਾ ਹਾਂ ਕਿ ਧੰਨ ਹੈ ਇਹ ਪਰਿਵਾਰ, ਧੰਨ ਹੈ ਇਹ ਮਾਲਿਕ, ਜਿਸ ਪਰਿਵਾਰ ਜਿਸ ਮਾਲਕ ਦੇ ਨਾਲ ਇਹ ਜੁੜੇ ਹੋਏ ਹੈ ਪਰਿਵਾਰ। ਮੈਂ ਤਾਂ ਇਹੀ ਬੇਨਤੀ ਕਰੂੰਗਾ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਕਿ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਆਪਣੇ ਨਿਵਾਸ ਦੇਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੱਕ ਬਹੁਤ ਵੱਡੀ ਦੇਣ ਹੈ ਕਿ ਜੋ ਇਹ ਰੂਹ ਜਿੱਥੇ ਵੀ ਜਾ ਰਹੀ ਹੈ, ਇਹ ਜਾ ਕੇ ਉੱਥੇ ਕਾਲਜ ਹੈ ਜਾਂ ਇੰਸਟੀਚਿਊਟ ਜੋ ਵੀ ਹੈ, ਉੱਥੇ ਜਾ ਕੇ ਇਸ ਦਾ ਇੱਕ ਇੱਕ ਅੰਗ ਜੋ ਰਿਸਰਚ ਹੋਏਗਾ, ਬਹੁਤ ਵੱਡੀ ਦੇਣ ਹੈ। ਮੈਂ ਤਾਂ ਪ੍ਰਮਾਤਮਾ ਅੱਗੇ, ਉਸ ਮਾਲਕ ਦੇ ਅੱਗੇ, ਉਸਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੂੰਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਔਰ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ।
ਨੇਤਰਦਾਨੀ व ਸ਼ਰੀਰਦਾਨੀ ਅਵਤਾਰ ਸਿੰਘ ਇਨਸਾਨ
ਅਮਰ ਰਹੇ, ਅਮਰ ਰਹੇ।
ਨੇਤਰਦਾਨੀ व ਸ਼ਰੀਰਦਾਨੀ ਅਵਤਾਰ ਸਿੰਘ ਇਨਸਾਨ
ਅਮਰ ਰਹੇ, ਅਮਰ ਰਹੇ।
ਸੱਚੇ ਸੌਦੇ ਦੇ ਸੌਦੇ ਦੀ ਸੋਚ ਤੇ, ਪਹਿਰਾ ਦਿਆਂਗੇ ਠੋਕ ਨੇਤਰਦਾਨੀ व ਸਰੀਰ ਦਾਨੀ ਅਵਤਾਰ ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ। ਨੇਤਰਦਾਨੀ व ਸਰੀਰ ਦਾਨੀ ਅਵਤਾਰ ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ। ਜਬ ਤੱਕ ਸੂਰਜ ਚਾਂਦ ਰਹੇਗਾ, ਇਨਸਾਨ ਤੇਰਾ ਨਾਮ ਰਹੇਗਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।